ਸਤਿ ਸ੍ਰੀ ਅਕਾਲ ਜੀ, Bal Pigeon Club YouTube channel ਤੇ ਸਾਰੇ ਵੀਰਾਂ ਨੂੰ। ਹੋਰ ਸੁਣਾਓ ਬਾਈ, ਕੀ ਹਾਲ ਚਾਲ? ਸਾਰੇ ਬਾਈ ਠੀਕ ਠਾਕ? ਆਸ ਕਰਦੇ ਹਾਂ ਸਾਰੇ ਬਾਈ ਠੀਕ ਠਾਕ ਹੋਣਗੇ। ਲਓ ਜੀ ਮਿੱਤਰੋ, ਜਿਹੜੀ ਤੁਹਾਡੇ ਵਾਸਤੇ ਆਪਾਂ ਵੀਡੀਓ ਲੈ ਕੇ ਆਏ ਹਾਂ, ਇਹ ਜਾਨਵਰ ਸਾਰੇ ਸੇਲ ਨੇ ਜੀ। ਤੇ ਜਾਨਵਰ ਜਿੰਨੇ ਵੀ ਪਰਿੰਦੇ ਨੇ, ਸਾਰੇ ਬਾਰਡਰ ਏਰੀਏ ਦੇ ਨੇ। ਜਾਨਵਰ ਸਾਰੇ ਸਿਰਾ ਤੋਂ ਸਿਰਾ ਨੇ, ਵੱਧ ਤੋਂ ਵੱਧ ਨੇ। ਜਿਸ ਵੀ ਕਿਸੇ ਵੀਰ ਭਰਾ ਨੂੰ ਇਹ ਜਾਨਵਰ ਚਾਹੀਦੇ ਹੋਣ, ਤੁਹਾਨੂੰ ਆਪਾਂ ਇਹਨਾਂ ਦਾ ਨੰਬਰ ਸਕਰੀਨ 'ਤੇ ਦੇ ਰਹੇ ਹਾਂ ਤੇ ਤੁਸੀਂ ਇਹਨਾਂ ਵੀਰਾਂ ਦੇ ਨਾਲ ਕੰਟੈਕਟ ਕਰਕੇ ਇਹ ਜਾਨਵਰ ਖਰੀਦ ਸਕਦੇ ਹੋ। ਜਾਨਵਰ ਸਾਰੇ ਬਹੁਤ ਵਧੀਆ ਨੇ, ਬਾਰਡਰ ਏਰੀਏ ਦੇ ਨੇ, ਸਟੈਂਪਾਂ ਵਾਲੇ ਜਾਨਵਰ ਨੇ। ਤੁਹਾਨੂੰ ਪਤਾ ਹੁਣ ਬਾਜ਼ੀਆਂ ਖਤਮ ਹੋ ਗਈਆਂ, ਜਿਹੜੇ ਵੀਰ ਭਰਾਵਾਂ ਨੇ ਚੰਗੇ ਜਾਨਵਰ ਰੱਖੇ ਸੀ ਤੇ ਹੁਣ ਲਾਸਟ 'ਤੇ ਵੇਚੇ ਨੇ ਤੇ ਜਾਨਵਰ ਬਹੁਤ ਵਧੀਆ ਨੇ। ਇਹ ਜਿਹੜੇ ਜਾਨਵਰ ਨੇ ਵੀਰ ਜੀ, ਇਹ ਆ ਪਿੰਡ ਦਰਾਜਕੇ, ਉਸਤਾਦ ਬੂਟਾ ਦਰਾਜਕੇ, ਉਹਨਾਂ ਦੇ ਕੋਲ। ਜਾਨਵਰ ਬਹੁਤ ਵਧੀਆ ਨੇ ਤੇ ਜਾਨਵਰ ਜਿੰਨੇ ਵੀਰ ਖਰੀਦਦਾ ਹੁਣ ਬਿਲਕੁਲ ਨਸਲੀ ਜਾਂ ਬਹੁਤ ਵਧੀਆ ਜਾਨਵਰ ਹੋਵੇ ਤਾਂ ਹੀ ਖਰੀਦਦਾ। ਜਿਸ ਵੀ ਕਿਸੇ ਵੀਰ ਭਰਾ ਨੂੰ ਇਹ ਜਾਨਵਰਾਂ ਦੀ ਜ਼ਰੂਰਤ ਹੋਵੇ ਜਾਂ ਖਰੀਦਣੇ ਹੋਣ ਤੇ ਇਹਨਾਂ ਦਾ ਨੰਬਰ ਆ ਸਕਰੀਨ 'ਤੇ ਚੱਲ ਰਿਹਾ। ਇਹ ਨੰਬਰ ਦੇ ਨਾਲ ਤੁਸੀਂ ਗੱਲ ਕਰਕੇ ਇਹ ਜਾਨਵਰ ਲੈ ਸਕਦੇ ਹੋ ਜਾਂ ਜਾਣਕਾਰੀ ਲੈ ਸਕਦੇ ਹੋ। ਬਾਕੀ ਜਿਹੜੇ ਵੀਰਾਂ ਨੇ ਅਜੇ ਤੱਕ ਆਪਣਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਕਿਰਪਾ ਕਰਕੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੇ ਯਾਰਾਂ ਮਿੱਤਰਾਂ ਨਾਲ ਸ਼ੇਅਰ ਕਰੋ ਤੇ ਜਿਹੜੀਆਂ ਵੀਡੀਓ ਹੁੰਦੀਆਂ ਉਹਨੂੰ ਲਾਈਕ ਕਰਿਆ ਕਰੋ। ਜਿੰਨੇ ਵੀਰ ਆਪਣੇ ਵੀਡੀਓ ਦੇਖਦੇ ਨੇ, ਇਹਨਾਂ 'ਚੋਂ ਬਹੁਤ ਘੱਟ ਨੇ ਜਿਨ੍ਹਾਂ ਆਪਣਾ ਚੈਨਲ ਸਬਸਕ੍ਰਾਈਬ ਕੀਤਾ ਵਾ। ਵੀਰ ਜੀ, ਤੁਹਾਡੇ ਸਪੋਰਟ ਦੀ ਲੋੜ ਆ, ਨਵਾਂ ਚੈਨਲ ਬਣਾਇਆ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।